ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਵੀਡੀਓ ਹੈ ਨਾ, ਇਹੋ ਮੈਂ ਨਾ ਇੱਕ 18ਵੀਂ ਸਦੀ ਦੇ ਇੱਕ ਤੁਹਾਨੂੰ ਸਕੈਚ ਦਿਖਾਵਾਂਗਾ। ਇਹ ਪੰਜਾਬ ਜੋ 18ਵੀਂ ਸਦੀ 'ਚ ਜੋ ਪੰਜਾਬ ਦੇ ਲੋਕ ਸੀਗੇ, ਜਿੱਦਾਂ ਦਾ ਉਹਨਾਂ ਦਾ ਪਹਿਰਾਵਾ ਸੀ, ਜਿੱਦਾਂ ਦੇ ਲੱਗਦੇ ਸੀ, ਇਹ ਸਕੈਚ ਮੈਨੂੰ ਫੇਸਬੁੱਕ ਤੋਂ ਮਿਲੇ ਆ ਕਿਸੇ ਸੋਰਸ ਤੋਂ, ਤੇ ਮੈਂ ਤੁਹਾਨੂੰ ਦਿਖਾਵਾਂਗਾ। ਦੇਖਿਓ ਜਰਾ ਵੀ 18ਵੀਂ ਸਦੀ ਵਿੱਚ ਕਿਸ ਤਰ੍ਹਾਂ ਦੇ ਲੱਗਦੇ ਸੀ ਪੰਜਾਬ ਦੇ ਲੋਕ। ਇਹਦੇ 'ਚ ਸਾਰੀਆਂ ਜਾਤਾਂ, ਧਰਮ ਦੇ ਲੋਕ, ਕਬੀਲਿਆਂ ਦੇ ਲੋਕ ਤੁਹਾਨੂੰ ਦਿਖਣਗੇ।
ਹਾਂ, ਫੋਟੋ ਸਲਾਈਡ ਸ਼ੋ ਨਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੰਨਾ ਦੱਸ ਦੇਵਾਂ ਵੀ ਜਿਹੜੇ ਨਾ ਉਸ ਜ਼ਮਾਨੇ ਦੇ ਵਿੱਚ ਲੋਕ ਸੀਗੇ, ਉਹਨਾਂ ਦਾ ਪਹਿਰਾਵਾ, ਜਿਹੜੇ ਤਾਂ ਗਰੀਬ ਲੋਕ ਸੀ ਉਹਨਾਂ ਦਾ ਪਹਿਰਾਵਾ ਕੁਛ ਹੋਰ ਸੀਗਾ, ਜਿਹੜੇ ਅਮੀਰ ਸੀਗੇ ਉਹਨਾਂ ਦਾ ਪਹਿਰਾਵਾ ਕੁਛ ਹੋਰ ਸੀਗਾ। ਮਤਲਬ ਤਕੜੇ ਲੋਕ, ਆਮ ਲੋਕਾਂ ਕੋਲ ਪੈਸੇ ਨਹੀਂ ਸੀ ਹੁੰਦੇ। ਵੀ ਤੁਹਾਨੂੰ ਹੁਣ ਦੇ ਹਾਲਾਤ ਅਤੇ ਪਹਿਲਾਂ ਦੇ ਹਾਲਾਤਾਂ 'ਚ ਬਹੁਤ ਫਰਕ ਸੀਗਾ। 18ਵੀਂ ਸਦੀ ਅਤੇ 20ਵੀਂ ਸਦੀ, 19ਵੀਂ ਸਦੀ 'ਚ ਬਹੁਤ ਫਰਕ ਸੀਗਾ, ਬਹੁਤ ਚੇਂਜਸ ਆਈਆਂ ਹੈ। ਇਸ ਕਰਕੇ ਕਈ ਜਗ੍ਹਾ ਬਹੁਤ ਪਹਿਰਾਵਾ ਘੱਟ ਪਾਇਆ ਹੋਇਆ। ਅਤੇ ਇਹ ਨਾ ਕਿਹੋ ਵੀ ਇਹ ਸਾਡੇ ਲੋਕ ਸੀਗੇ, ਇਹ ਇਹਨਾਂ ਨੂੰ ਗਲਤ ਦਿਖਾਇਆ ਗਿਆ। ਇਹ ਹੈਗੀ ਪਹਿਲੀ ਫੋਟੋ ਹੈਗੀ ਰੋਹੀਲਾ ਪਠਾਣ ਸੀਜ਼ਡ ਬਾਏ ਜੱਟ। ਜੱਟ ਨੇ ਇੱਕ ਪਠਾਣ ਨੂੰ ਫੜਿਆ ਹੋਇਆ ਹੈ। ਪਠਾਣ ਦੇ ਹੱਥ ਵਿੱਚ ਇੱਕ ਸੁੱਕੀ ਡਾਲੀ ਹੈ ਅਤੇ ਜੱਟ ਦਾ ਪਹਿਰਾਵਾ ਦੇਖ ਲਓ ਅਤੇ ਪਠਾਣ ਦਾ ਦੇਖੋ। ਇਹ ਹੈਗਾ ਵੀ ਜੱਟ ਸ਼ਿਕਾਇਤ ਕਰ ਰਿਹਾ ਹੈ ਕੋਈ ਚੌਧਰੀ ਜਲੰਧਰ ਦਾ ਹੈ ਉਹਦੇ ਕੋਲ, ਅਤੇ ਚੌਧਰੀ ਦੇਖੋ ਅਮੀਰ ਬੰਦੇ ਆ ਜੀ, ਸਾਰਾ ਸਰੀਰ ਢਕਿਆ ਹੋਇਆ ਹੈ। ਜਿਹੜਾ ਗਰੀਬ ਜੱਟ ਹੈ ਉਹਦਾ ਤੁਸੀਂ ਦੇਖ ਸਕਦੇ ਆ। ਇਹ ਹੈਗਾ ਨੌਰੀਆ ਸੇਠ। ਨੌਰੀਆ ਸੇਠ ਕੋਈ ਤਕੜੇ ਸੇਠ ਬੰਦੇ ਆ, ਬਾਣੀਆ ਹੋ ਸਕਦਾ ਹੈ ਉਹ ਜਾਂ ਸ਼ਾਹੂਕਾਰ ਹੋ ਸਕਦਾ ਹੈ। ਫੋਟੋ ਬਹੁਤ ਸੋਹਣੀ ਬਣਾਈ ਹੋਈ ਹੈ। ਅਤੇ ਇਹ ਹੈਗਾ ਜ਼ਿਮੀਂਦਾਰ ਛੀਂਬਾ ਸਿੱਖ ਐਂਡ ਹਲਵਾਈ। ਹਲਵਾਈ ਦੇਖ ਲਓ ਕਿਆ ਬਣਾਇਆ ਹੋਇਆ, ਕੁਛ ਪੇੜੇ ਜਿਹੇ ਹੈ, ਕੁਛ ਬਰਫੀ ਹੈ, ਅਤੇ ਤੋਲ ਕੇ ਮਠਿਆਈ ਉਹ ਆਪਣੇ ਪੱਲੇ 'ਚ ਪਾ ਰਿਹਾ ਹੈ। ਅਤੇ ਇਹ ਹੈਗਾ Jat and his family on their way. ਇਹ ਦੇਖ ਲਓ ਤੁਸੀਂ। ਮੈਂ ਨਾ ਹੁਣ ਤੱਕ ਦੋ ਤਿੰਨ ਫੋਟੋਆਂ ਦੇਖੀਆਂ ਹੈ, ਜਿਹੜਾ ਤਾਂ ਜਿਹੜੇ ਗਰੀਬ ਜੱਟ ਹੈ ਅਤੇ ਉਹਨਾਂ ਦਾ ਪਹਿਰਾਵਾ ਬਹੁਤ ਸਾਦਾ ਜਿਹਾ ਸੀਗਾ, ਜਿਹੜੇ ਤਕੜੇ ਬੰਦੇ ਉਹਨਾਂ ਦਾ ਪਹਿਰਾਵਾ ਬਹੁਤ ਮਤਲਬ ਵਧੀਆ ਸੀਗਾ। ਸੋ ਇਹ ਉਸ ਜ਼ਮਾਨੇ ਦੀ ਤਸਵੀਰ ਹੈ। ਅਤੇ ਇਹ ਹੈਗਾ ਜੀ ਜੱਟ ਜ਼ਿਮੀਂਦਾਰ ਐਂਡ ਲੰਬੜਦਾਰ ਆਫ ਜਲੰਧਰ। ਜਿਹੜਾ ਤਾਂ ਜਲੰਧਰ ਦਾ ਲੰਬੜਦਾਰ ਹੈ ਉਹ ਤਾਂ ਕਾਫੀ ਮੋਟਾ ਹੈ ਦਿਖ ਰਿਹਾ, ਪਰ ਜੱਟ ਜਿਹੜਾ ਜ਼ਿਮੀਂਦਾਰ ਕੰਮ ਕਰਨੇ ਵਾਲਾ ਬੰਦਾ ਹੈ ਉਹ ਕਾਫੀ ਸਲਿਮ ਦਿਖ ਰਿਹਾ ਹੈ ਅਤੇ ਪੱਗ ਦੋਹਾਂ ਨੇ ਬੰਨ੍ਹੀ ਹੋਈ ਹੈ। ਆਹ ਹੈਗਾ ਪਠਾਣ, ਜਲੰਧਰ ਦਾ ਪਠਾਣ ਅਤੇ ਘੁੰਮੱਕੜ ਖੱਤਰੀ। ਪਠਾਣ ਕੋਲ ਬੰਦੂਕ ਹੈ ਜੀ, ਤੁਸੀਂ ਦੇਖ ਸਕਦੇ, ਪੱਗਾਂ ਦੋਹਾਂ ਨੇ ਬੰਨ੍ਹੀਆਂ ਹੋਈਆਂ, ਖੱਤਰੀ ਨੇ ਵੀ ਪੱਗ ਬੰਨ੍ਹੀ ਹੋਈ ਹੈ। ਅਤੇ ਇਹ ਹੈਗਾ ਜੀ ਪਰਮਹੰਸ ਫਕੀਰ ਅਤੇ ਨਾਨਕ ਪੰਥੀ।
ਇਹ ਹੈਗਾ ਜੀ ਜੱਟ ਖੇਤਾਂ ਦੇ ਵਿੱਚ ਹਲ ਵਾਹਣ ਜਾ ਰਿਹਾ। ਇਸ ਤੋਂ ਬਾਅਦ ਇਹ ਹੈਗਾ ਜੀ ਅਕਾਲੀ ਜੱਥਾ ਅੰਮ੍ਰਿਤਸਰ ਦਾ। ਤੇ ਇਹ ਹੈਗਾ ਜੀ ਇੱਕ ਜੱਟ ਵੂਮਨ ਤੇ ਇੱਕ ਸਿੱਖ ਪਾਠੀ ਗੁਰੂ ਗ੍ਰੰਥ ਸਾਹਿਬ ਪੜ੍ਹ ਰਹੇ ਆ। ਇਹ ਹੈਗਾ ਮਹਾਜਨ ਖੱਤਰੀ ਆਫ ਸ਼ਿਵਰਪੁਰ। ਇਹ ਦੋਨਾਂ ਨਾਲ ਪੱਗਾਂ ਬੰਨੀਆਂ ਹੋਈਆਂ, ਦੇਖ ਲਓ, ਮਹਾਜਨ ਹੈ। ਤੇ ਇਹ ਹੈਗੇ ਕੰਚਨਸ ਆਫ ਲੁਧਿਆਣਾ। ਕੰਚਨਸ ਦਾ ਮਤਲਬ ਮੈਂ ਕੱਢਿਆ ਸੀਗਾ, ਇਹ ਹੁੰਦੇ ਆ ਵੀ ਜਿਹੜੇ ਨੱਚਣ ਨੁੱਚਣ ਵਾਲੇ ਹੁੰਦੇ ਆ। ਇਹ ਲੁਧਿਆਣੇ ਦੇ ਕੋਈ ਨੱਚਣ ਵਾਲੀ ਹੋਣਗੇ। ਇਹ ਹੈਗਾ ਮਦਰਾਸੀ। ਦੇਖੋ ਤੁਸੀਂ ਮਦਰਾਸੀਆਂ ਦੀ ਫੋਟੋ ਵੀ ਬਿਲਕੁਲ ਬੰਦੇ ਨੇ, ਡਰਾਫਟਸਮੈਨ ਨੇ ਬਿਲਕੁਲ ਉਸੇ ਤਰ੍ਹਾਂ ਡਿਜ਼ਾਈਨ ਕੀਤੀ ਆ। ਰੰਗ ਕਿੰਨਾ ਕੁ ਗੋਰਾ ਹੈ ਉਸ ਹਿਸਾਬ ਨਾਲ ਦੱਸਿਆ, ਕਿੰਨੇ ਕਾਲੇ ਹੈ, ਤੇ ਪੱਗਾਂ ਇਹਨੀ ਵੀ ਬੰਨੀਆਂ ਹੋਈਆਂ ਹੈ। ਮਦਰਾਸੀ ਮਤਲਬ ਦੱਖਣ ਦੇ ਲੋਕ। ਇਹ ਕਾਂਗੜੇ ਦੇ ਲੋਕ ਹੈ ਜੀ, ਕਾਂਗੜੇ ਦੇ ਪੱਗਾਂ ਇਹਨਾਂ ਦੇ ਵੀ ਸਿਰ ਦੇ ਉੱਤੇ ਹੈ ਤੇ ਹੱਥ ਵਿੱਚ ਛਤਰੀ ਹੈ। ਕਾਂਗੜਾ ਜ਼ਿਲ੍ਹਾ ਹਿਮਾਚਲ ਪ੍ਰਦੇਸ਼ ਦਾ ਹੈ ਇਲਾਕਾ। ਇਹ ਜੰਮੂ ਤੋਂ ਹੈ ਇੱਕ ਡੋਗਰੀ ਲੋਕ, ਪੱਗ ਉਹਨਾਂ ਦੇ ਸਿਰ 'ਤੇ ਵੀ ਹੈ ਤੇ ਪਹਿਰਾਵਾ ਤੁਸੀਂ ਦੇਖ ਸਕਦੇ ਆ। ਪਹਿਰਾਵਾ ਹਰ ਇੱਕ ਜਗ੍ਹਾ ਦਾ ਅਲੱਗ-ਅਲੱਗ ਦਿਖਾਇਆ ਗਿਆ ਹੈ। ਤੇ ਇਹ ਪਹਾੜੀ ਲੋਕ ਹੈ, ਹਰੀਪੁਰ ਲਹਿਰੇ ਲਿਖਿਆ ਹੋਇਆ। ਹੁਣ ਮੈਨੂੰ ਇਹ ਜਗ੍ਹਾ ਦਾ ਨਹੀਂ ਪਤਾ, ਤੇ ਤੁਸੀਂ ਥੋੜ੍ਹੀਆਂ ਸ਼ਕਲਾਂ ਦੇਖ ਕੇ ਦੱਸ ਸਕਦੇ ਆ ਵੀ ਕਿੱਥੇ ਹੋਣਗੇ ਲੋਕ। ਤੇ ਇਹ ਗੱਦੀ ਲੋਕ ਹੈ ਜੀ ਪਹਾੜ ਦੇ। ਇਹ ਚੰਬਾ ਇਲਾਕੇ ਜਾਂ ਹਿਮਾਚਲ ਦੇ ਵਿੱਚ ਉੱਚੀ ਪਹਾੜਾਂ 'ਤੇ ਹੁੰਦੇ ਆ। ਤੇ ਇਹਨਾਂ ਨੇ ਸਿਰਾਂ 'ਤੇ ਟੋਪੀਆਂ ਜਿਹੀਆਂ ਲਾਈਆਂ ਹੋਈਆਂ ਹੈ ਤੇ ਲੰਬੇ ਲੰਬੇ ਉਹ ਚੋਗੇ ਪਾਏ ਹੋਏ ਆ, ਮਤਲਬ ਮੋਟੇ ਕੱਪੜਾ, ਮੋਟਾ ਕੱਪੜਾ, ਨਾਲ ਕੁੱਤਾ ਹੈ ਤੇ ਹੁੱਕਾ ਵੀ ਹੱਥ ਵਿੱਚ, ਹੁੱਕੀ ਹੈ, ਹੁੱਕੀ। ਆਮ ਉਸ ਦਿਨਾਂ 'ਚ ਹੁੱਕੀਆਂ ਪੀਂਦੇ ਹੁੰਦੇ ਸੀਗੇ ਲੋਕ, ਹੁੱਕੇ ਜਾਂ ਹੁੱਕੀ ਦਾ ਰਿਵਾਜ਼ ਸੀਗਾ। ਤੇ ਇਹ ਕਸ਼ਮੀਰੀ ਹੈ ਜੀ, ਉਹੀ ਕਸ਼ਮੀਰ ਵਾਲੀ ਟੋਕਰੀ ਹੈ ਚੱਕੀ ਹੋਈ ਤੇ ਪੂਰੀ ਫੈਮਿਲੀ ਹੈ ਦਿਖ ਰਹੀ। ਤੇ ਇਹ ਲਿਖਿਆ ਹੈ ਜੀ ਪੋਠੋਹਾਰੀ ਰਾਵਲਪਿੰਡੀ ਤੇ ਬਾਣੀਆਂ, ਟੌਂਕ ਬਾਣੀਆਂ। ਇਹ ਪੱਗ ਦੇਖੋ, ਇੱਕ ਦੇ ਉੱਤੇ ਪੱਗ ਬਹੁਤ ਸੋਹਣੀ ਬੰਨੀ ਹੋਈ ਹੈ। ਇਹ ਹੈਗੇ ਗੁੱਜਰ, ਜਲੰਧਰ ਦੇ ਗੁੱਜਰ। ਤੇ ਤੁਸੀਂ ਹੁਣ ਇਹ ਕੱਪੜੇ ਇਹਨਾਂ ਦੇ ਵੀ ਦੇਖ ਲਓ, ਇਹ ਵੀ ਗਰੀਬ ਹੈ ਲੋਕ ਹੈ, ਗਰੀਬਾਂ ਦੇ ਕੱਪੜੇ ਘੱਟ ਹੈ, ਘੱਟ ਪਾਏ ਹੋਏ ਹੈ ਗਰੀਬਾਂ ਨੇ। ਤੇ ਆਹ ਹੈਗਾ ਪੋਠੋਹਾਰੀ ਰਾਵਲਪਿੰਡੀ ਦੇ। ਤੇ ਇਹ ਹੈਗਾ ਜੀ ਮੁਸਲਮਾਨ ਤੇ ਪਾਰਸੀ ਆਫ ਬੰਬੇ। ਇੱਕ ਪਾਰਸੀ ਹੈ, ਪਾਰਸੀ ਮੇਰੇ ਹਿਸਾਬ ਨਾਲ ਇੱਧਰਲੇ ਪਾਸੇ ਵਾਲਾ ਹੋਣਾ, ਸੱਜੇ ਪਾਸੇ ਵਾਲਾ ਲੱਗਦਾ ਹੈ। ਤੇ ਆਹ ਹੈਗਾ ਕਪੂਰੀ ਪਠਾਣ। ਕਪੂਰੀ ਪਠਾਣ, ਪਠਾਣ ਉੱਦਾਂ ਨਾ ਸਾਡੇ ਜਿਹੜੇ ਹੁਣ ਰਾਜ ਕਪੂਰ, ਇਹ ਵੀ ਪਠਾਣ ਸੀਗੇ, ਜਿਹੜੇ ਕਪੂਰ ਫੈਮਿਲੀ ਹੈ। ਤੇ ਇਹ ਹੋ ਸਕਦਾ ਉਹਨਾਂ ਦੇ ਵਿੱਚ ਹੋਵੇ ਕਪੂਰੀ ਪਠਾਣ ਜਿਹਦਾ ਮਤਲਬ। ਆਹ ਹੈਗਾ ਇੱਕ ਸਿੱਖ ਸੋਲਜਰ ਤੇ ਲੰਬੜਦਾਰ ਆਫ ਜਲੰਧਰ। ਤੇ ਲੰਬੜਦਾਰਾਂ ਦੀ ਬਈ ਮੋਟੇ ਬਹੁਤ ਆ ਲੰਬੜਦਾਰ ਇਹਨੇ ਦਿਖਾਏ, ਜਿਹੜੇ ਹੁਣ ਸਿੱਖ ਸੋਲਜਰ ਤਾਂ ਪਤਲਾ ਹੀ ਆ, ਲੰਬੜਦਾਰ ਸਾਰੇ ਮੋਟੇ ਦਿਖਾਲੇ ਆ ਹੁਣ ਤੱਕ ਦੇਖੇ ਮੈਂ। ਆ ਇੱਕ ਬਾਈ ਐਂਡ ਮੁੰਸ਼ੀ ਆਫ ਕਪੂਰਥਲਾ। ਤੇ ਮੁੰਸ਼ੀ ਸਾਹਿਬ ਜੀ ਨੂੰ ਪੱਗ ਬੰਨੀ ਹੋਈ ਆ, ਉੱਦਾਂ ਸਿਹਤ ਵੀ ਵਧੀਆ ਹੈ।
ਆਹ ਹੈਗਾ ਫਕੀਰ ਵਿਦ his club. Club ਉਹ ਜਿਹੜਾ ਹਥਿਆਰ ਹੈ ਉਹਨੂੰ ਕਿਹਾ ਗਿਆ ਹੈ। ਅਤੇ ਇਹ ਫਕੀਰ ਹੈ ਜੀ, ਪੱਗ ਬਹੁਤ ਵੱਡੀ ਬੰਨ੍ਹੀ ਹੋਈ ਹੈ। ਆਹ ਹੈਗਾ ਜੀ ਕਾਬਲ ਅਤੇ ਗਜਨੀ ਦੇ ਰਹਿਣ ਵਾਲੇ ਲੋਕ। ਇਹਨਾਂ ਦਾ ਪਹਿਰਾਵਾ ਦੇਖੋ ਕਿਸ ਤਰ੍ਹਾਂ ਦਾ ਹੈ, ਕਿਉਂਕਿ ਉੱਥੇ ਮੌਸਮ ਦੇ ਹਿਸਾਬ ਨਾਲ ਜਾਂ ਧਰਮ ਦੇ ਹਿਸਾਬ ਨਾਲ ਫਰਕ ਹੈ ਪਹਿਰਾਵੇ ਦਾ। ਆਹ ਤੁਰਕ ਲੋਕਾਂ ਦੀ ਹੈ। ਤੁਰਕ ਇਕੱਲੇ ਤੁਰਕੀ ਦੇ ਲੋਕਾਂ ਨੂੰ ਨਹੀਂ ਹੈਗਾ, ਤੁਰਕ ਮੁਸਲਮਾਨਾਂ ਦੀ ਵੀ ਇੱਕ ਕਬੀਲਾ ਹੈ। ਇਹ ਤੁਰਕਿਸਤਾਨ ਈਰਾਨ ਦੇ ਵਿੱਚ ਵੀ ਕਾਫੀ ਹੈ, ਤੁਰਕਮੇਨਿਸਤਾਨ ਇੱਕ ਦੇਸ਼ ਹੈ, ਉੱਥੇ ਕਾਫੀ ਹੈ ਇਹੋ। ਅਤੇ ਆਹ ਹੈਗਾ ਇੱਕ ਬ੍ਰਾਹਮਣ ਅਤੇ ਸਿੰਧ ਦਾ ਇੱਕ ਸੋਲਜਰ, ਸਿੰਧ ਦਾ ਇੱਕ ਸੈਨਿਕ। ਅਤੇ ਇਹ ਹੈਗਾ ਜੀ ਅਰਾਈਂ ਜ਼ਿਮੀਂਦਾਰ ਅਤੇ ਆਫ ਜਲੰਧਰ। ਇਹ ਮੁਸਲਮਾਨ ਸੀਗੇ ਜੀ ਅਰਾਈਂ। ਇਹ ਪੱਗਾਂ ਦੇਖੋ ਦੋਨਾਂ ਨੇ ਬੰਨ੍ਹੀਆਂ ਹੋਈਆਂ ਆ। ਹੁੱਕਾ ਹੈ ਕਿੱਡਾ ਬੜਾ, ਇਹਦੇ 'ਚ ਵੀ ਹੁੱਕਾ ਹੈ। ਗੁੱਜਰ, ਜਲੰਧਰ ਦਾ ਗੁੱਜਰ ਅਤੇ ਫਿਰੋਜ਼ਪੁਰ ਦਾ ਗੁੱਜਰ, ਹੁੱਕਾ ਦੇਖੋ ਕਿੱਡਾ ਬੜਾ ਹੈ। ਇਹ ਪੁਰਾਣੇ ਹਿਸਾਬ ਨਾਲ ਧੋਤੀਆਂ ਲਾਈਆਂ ਹੋਈਆਂ ਹੈ। ਅਤੇ ਇੱਕ ਹੋਰ ਚੀਜ਼ ਦੇਖਣ ਵਾਲੀ ਇਹਦੇ 'ਚ ਦੇਖੋ ਵੀ ਕਈ ਵਾਰੀ ਕਮੀਜ਼ ਵਗੈਰਾ ਆਪਾਂ ਸੋਚਦੇ ਨਾ ਪਾਈਆਂ ਹੁਣ ਸਾਰਿਆਂ ਨੇ, ਨਹੀਂ, ਉਸ ਟਾਈਮ ਇੱਦਾਂ ਉੱਪਰ ਚਾਦਰ ਜਿਹੀ ਲਈ ਹੁੰਦੀ ਸੀਗੀ। ਜੇ ਗਰਮੀ ਲੱਗਣ ਲੱਗਦੀ ਇੱਦਾਂ ਲਾਹਤੀ, ਨਹੀਂ ਲਾ ਲਈ, ਪਾ ਲਈ। ਅਤੇ ਇਹ ਹੈਗਾ ਜੀ ਚੱਚ ਹਜ਼ਾਰੇ ਦੇ ਉੱਥੇ ਦੇ ਰਹਿਣ ਵਾਲੇ ਲੋਕ, ਪੱਗਾਂ ਬਹੁਤ ਸੋਹਣੀਆਂ ਬੰਨੀਆਂ ਹੋਈਆਂ। ਚੱਚ ਹਜ਼ਾਰਾ ਉਸ ਇਲਾਕੇ ਨੂੰ ਕਹਿੰਦੇ ਆ ਜਿਹੜਾ ਅਟਕ ਅਤੇ ਸਿੰਧ ਦਰਿਆ ਦੇ ਵਿਚਾਲੇ ਵਾਲਾ ਇਲਾਕਾ ਹੈ। ਇਹਦੇ ਬਾਰੇ ਮੈਂ ਵੀਡੀਓ ਬਣਾਊਂਗਾ। ਇੱਥੇ ਹਿੰਦਕੋ ਬੋਲੀ ਬੋਲੀ ਜਾਂਦੀ ਹੈ। ਇਹ ਬਿਲਕੁਲ ਅਫਗਾਨਿਸਤਾਨ ਦੀ ਹੱਦ 'ਤੇ ਹੈ। ਇਹ ਹੈਗਾ ਜੀ ਕੁੱਲੂ ਦੇ ਲੋਕ। ਟੋਕਰੀਆਂ ਦੇਖ ਲਓ ਅਤੇ ਲੋਕਾਂ ਦਾ ਪਹਿਰਾਵਾ ਦੇਖ ਲਓ, ਕੁੱਲੂ ਮਨਾਲੀ ਇਲਾਕਾ। ਅਤੇ ਇਹ ਕਾਬਲ ਦੇ ਲੋਕ ਹੈ ਜੀ, ਕਾਬਲੀਸ। ਪੱਗਾਂ ਬਹੁਤ ਵਧੀਆ, ਪੱਗਾਂ ਵੀ ਦੇਖਣ ਵਾਲੀਆਂ ਅਲੱਗ ਹੋ ਗਈਆਂ ਬਿਲਕੁਲ, ਪਹਿਰਾਵਾ ਵੀ ਅਲੱਗ ਹੋ ਗਿਆ। ਇਹ ਤਿੱਬਤ ਦੇ ਲਾਮਾ, ਇਹਨੀ ਟੋਪੀਆਂ ਲਈਆਂ ਹੋਈਆਂ ਅਲੱਗ ਟਾਈਪ ਦੀਆਂ। ਅਤੇ ਇਹ ਹੈਗੇ ਯਾਰਕੰਦੀ ਆਫ ਤਿੱਬਤ। ਯਾਰਕੰਦ ਪੈਂਦਾ ਹੈਗਾ ਚਾਈਨਾ 'ਚ, ਤਿੱਬਤ ਨਾਲੋਂ ਥੋੜ੍ਹਾ ਜਿਹਾ ਅਲੱਗ ਹੈ। ਅਤੇ ਇਹ ਮੁਸਲਿਮ ਲੋਕਾਂ ਦੀ, ਇਹ ਵੀ ਜਿਹੜੇ ਚਾਈਨਾ 'ਚ ਮੁਸਲਿਮ ਹੈ ਨਾ, ਇਸ ਇਲਾਕੇ 'ਚ ਹੈ, ਯਾਰਕੰਦ ਕਹਿੰਦੇ ਉਹਨੂੰ। ਅਤੇ ਆਹ ਅਰਬੀ ਲੋਕ ਹੈ। ਅਰਬੀਆਂ ਦਾ ਵੀ ਪਹਿਰਾਵਾ ਬਿਲਕੁਲ ਅਲੱਗ ਹੈ, ਪੱਗਾਂ ਦਾ ਸਟਾਈਲ ਅਲੱਗ ਹੈ ਅਤੇ ਪਹਿਰਾਵਾ ਵੀ ਤੁਸੀਂ ਦੇਖ ਸਕਦੇ ਆ। ਅਤੇ ਇਹ ਹੈਗਾ ਜੀ ਕਸ਼ਮੀਰੀ, ਉਹਨਾਂ ਦੀ ਉਹ ਡਰੈਸ ਦੇਖੋ ਕਸ਼ਮੀਰ ਵਾਲਿਆਂ ਦੀ, ਹੁਣ ਵੀ ਕਈ ਵਾਰੀ ਇੱਦਾਂ ਦੀ ਪਾਉਂਦੇ ਹੁੰਦੇ ਆ ਅਤੇ ਮੋਟੀ ਹੁੰਦੀ ਹੈ ਡਰੈਸ ਇਹੋ। ਹਾਂਜੀ, ਬਸ ਇਹੀ ਸੀਗੀਆਂ ਫੋਟੋਆਂ।
ਹਾਂਜੀ, ਤੁਸੀਂ ਸਾਰੇ ਸਕੈਚ ਦੇਖੇ ਤੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ ਆਪਣੇ ਕਮੈਂਟਸ ਦੇ ਵਿੱਚ, ਤੇ ਜੇ ਹੋ ਸਕਦਾ ਹੋਇਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।